ਇਹ ਭੈਣ ਸਾਨੂੰ 17 ਦਸੰਬਰ 2023 ਨੂੰ ਮਿਲੇ ਸੀ। 8 ਮਹੀਨੇ ਤੇ 4 ਦਿਨ ਹੋ ਗਏ ਸ਼ਿਵਸ਼ਾਲਾ ਨੂੰ ਸਾਡੇ ਕੋਲ ਆਈ। ਮਨਵਾੜ ਸਟੇਸ਼ਨ ਤੋਂ ਮਿਲੀ ਸੀ ਇਹ ਭੈਣ ਸਾਨੂੰ, ਮਹਾਰਾਸ਼ਟਰ ਦੇ ਵਿੱਚੋਂ। ਇੱਕ ਵੀਰ ਕੰਪੈਨ ਚਲਾਉਂਦਾ ਸੀ ਉਧਰ, ਕੰਪੈਨ ਦਾ ਸੀਜ਼ਨ ਲਾ ਕੇ ਆ ਰਿਹਾ ਸੀ ਵਾਪਸ। ਉਹਨੂੰ ਇਹ ਉੱਥੇ ਰੋਂਦੀ ਬਿਲਕਦੀ ਸੜਕ ਦੇ ਉੱਤੇ ਮਿਲੀ, ਤਾਂ ਉਹਨੇ ਵੀਰ ਨੇ ਦੇਖਿਆ ਵੀ ਉੱਥੇ ਸਾਡੇ Manukhta di sewa ਕਰਦੇ ਆ ਬਾਈ, ਮੋਗੇ ਜ਼ਿਲ੍ਹੇ ਦਾ ਸੀ ਬਾਈ ਉਹ, ਵੀ ਮੈਂ ਉੱਥੇ ਲੈ ਚੱਲਦਾ। ਰਣਜੀਤ ਸਿੰਘ ਸਨ ਆਫ ਮਹਿੰਦਰ ਸਿੰਘ ਉਹਦਾ ਨਾਂ ਸੀ ਬਾਈ ਦਾ, ਤੇ ਉਹ ਬਾਈ ਇਹਨੂੰ ਨਾਲ ਲੈ ਆਇਆ ਇੱਥੇ। ਉਸ ਟਾਈਮ ਭੈਣ ਅਪਸੈਟ ਸੀ ਬਹੁਤ, ਜਿਵੇਂ ਤੁਸੀਂ ਵੀਡੀਓ 'ਚ ਦੇਖੋ ਕੀ ਹਾਲਾਤ ਸੀ ਉਸ ਟਾਈਮ। ਇਹਨਾਂ ਹਾਲਾਤਾਂ 'ਚ ਆਈ ਸੀ ਭੈਣ, ਇੰਨੀ ਅਗਰੈਸਿਵ ਬਹੁਤ ਜ਼ਿਆਦਾ। ਫਿਰ ਅੱਜ ਹੋਰ ਕੱਲ੍ਹ ਹੋਰ, ਇਹ ਠੀਕ ਹੁੰਦੀ ਗਈ ਭੈਣ। ਠੀਕ ਹੋ ਕੇ ਫਿਰ ਇਹਨੇ ਆਪਣਾ ਐਡਰੈਸ ਦੱਸਿਆ, ਫਿਰ ਇਹਦੇ ਪਰਿਵਾਰ ਨਾਲ ਵੀ ਗੱਲ ਹੋਈ, ਇਹਦੇ ਹਸਬੈਂਡ ਨਾਲ, ਉਹਨਾਂ ਨੇ ਵੀ ਮਨਾ ਕਰਤਾ ਵੀ ਮੇਰਾ ਕੋਈ ਰਿਸ਼ਤਾ ਨਹੀਂ। ਫਿਰ ਇਹਦੇ ਪੇਕੇ ਪਰਿਵਾਰ 'ਚ ਵੀ ਗੱਲ ਹੋਈ, ਮਤਲਬ ਕੁੱਲ ਮਿਲਾ ਕੇ ਸਾਰਿਆਂ ਨਾਲ ਗੱਲ ਹੋਈ, ਸਾਰਿਆਂ ਨੇ ਹੀ ਮਨਾ ਕਰਤਾ। ਹਾਲਾਂਕਿ ਇਹਦੇ ਬੱਚੇ ਵੀ ਆ। ਸ਼ਿਵਸ਼ਾਲਾ, ਬੇਟੀ ਹੈ ਤੁਹਾਰੀ?
हाँ।
ਕਿਤਨੀ ਬੜੀ ਹੈ?
6 साल की हो जाएगी 23 अक्टूबर को।
23 ਅਕਤੂਬਰ ਨੂੰ 6 ਸਾਲ ਦੀ ਹੋ ਜਾਊਗੀ। ਇਹ ਸ਼ਿਵਸ਼ਾਲਾ ਪੜ੍ਹੀ ਲਿਖੀ ਹੋਈ ਆ, ਬਸ ਇੱਕ ਜ਼ਿੰਦਗੀ 'ਚ ਕਹਿ ਦਈਏ ਮਾਨਸਿਕ ਸੱਟ ਇਦਾਂ ਦੀ ਲੱਗੀ ਫੈਮਿਲੀ ਵੱਲੋਂ, ਰਾਹ ਤੋਂ ਕੁਰਾਹੇ ਪੈ ਗਈ, ਅਪਸੈਟ ਹੋ ਗਈ ਭੈਣ। ਪਰ ਸੁਪਨਿਆਂ ਦੇ ਘਰ ਨਾਲ ਕੋਈ ਰਿਸ਼ਤਾ ਸੀ, ਜਿਹੜਾ ਇਹ 8 ਮਹੀਨਿਆਂ ਦਾ ਸਫ਼ਰ ਇੱਥੇ ਤੈਅ ਕਰਕੇ ਅੱਜ ਇਹ ਭੈਣ ਵਾਪਸ ਆਪਣੇ ਪਿੰਡ ਚੱਲੀ ਆ। ਅੱਜ ਇਹ ਭੈਣ ਵਾਪਸ ਆਪਣੇ ਪੈਰਾਂ ਤੇ ਖੜੇ ਹੋਣ ਲਈ ਆਪਣੇ ਉਸ ਜਨਮ ਭੂਮੀ ਤੇ ਚੱਲੀ ਜਿੱਥੇ ਇਹਦਾ ਜਨਮ ਹੋਇਆ ਸੀ। ਹਾਲਾਂਕਿ ਇਹਦੇ ਮਾਮੇ ਨਾਲ ਵੀ ਗੱਲ ਹੋਈ, ਸਾਰਿਆਂ ਨੇ ਸਾਡੇ ਨਾਲ ਗੱਲ ਕੀਤੀ, ਉਹਨਾਂ ਨੂੰ ਵੀ ਪਤਾ ਹੁਣ ਇਹ ਠੀਕ ਆ ਬਿਲਕੁਲ, ਫੋਨ ਤੇ ਗੱਲ ਕਰਦੀ ਅਕਸਰ। ਕਨਪਨਾਥ ਬੜੇ ਇਹ ਸੀਰੀਜ਼ ਵਗੈਰਾ ਵਿੱਚ, ਫਿਲਮਾਂ ਦੇ ਵਿੱਚ, ਸੀਰੀਅਲ ਦੇ ਵਿੱਚ ਕੰਮ ਕਰਦਾ। ਅੱਗੇ ਵੀ ਮੇਰੀ ਇੱਕ ਦਿਨ।
वो आएगा, मैं लेके आऊंगी उसको, अगली बार आऊंगी तो।
ਹੈਲੋ,
हाँ।
ਹਾਂਜੀ ਕਿਰਨਨਾਥ ਬੜੇ ਜੀ, ਨਮਸਤੇ।
हाँ, नमस्ते।
मैं गुरप्रीत सिंह बोल छे।
हाँ, बोलो।
जो शिवशाला है ना हमारे पास पंजाब में, Ludhiana से बोल रहे हैं।
हाँ हाँ।
तो आज वो अपने घर जा रही है मनवार,
हाँ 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 हाँ।
तो हम उसको आज ट्रेन करवा दिया, इधर टिकट हो गया उसका।
अच्छा।
तो आज वो जहाँ से चलेगी तो कल पहुंच जाएगी अपने गांव।
ओके, ठीक है। उसको उसके भाई का भी कांटेक्ट कर देना, वो मतलब हो गया ना उसका कांटेक्ट?
हाँ उनको, हाँ आप भी उनसे बात कर दीजिए, हम भी उनसे बात करते हैं।
ठीक है, ठीक है।
ठीक है भाई जी, शिवशाला से बात कीजिए, शिवशाला से बात कीजिए।
हाँ, ओके, चलो। हाँ हाँ हाँ, बोलो।
हॅलो कानिफनाथ,
हाँ,
काय कसं आहे रे?
मस्त है, झालं की।
तुझी मुलगी कशी आहे? चांगली आहे? आणि अण्णाची मुलगी?
ती पण चांगली.
अरे वा. बरं, अण्णाची मुलगी किती महिन्याची झाली?
हो, चालेल. 1 वर्षाची.
अच्छा, अरे वा. पण तुझी मुलगी तर जास्त वर्षाची असेल मग.
हा, 2 वर्षाची झाली.
अरे वा वा, व्हेरी व्हेरी. म्हणजे मला खूप आनंद वाटला, खूप चांगलं वाटलंय आणि मी चांगली झाले.
हा, बरं
भेटेल मी आता. तू आता मुंबईला आहेस का इकडे गावाकडे आहेस?
बरं. मुंबईलाच आहे सध्या.
मुंबईला आहे का? बरं बरं. अण्णा पण मुंबईलाच आहे.
ਅੱਜ ਸ਼ਿਵਸ਼ਾਲਾ ਸਾਡੇ ਪਰਿਵਾਰ ਚੋਂ ਆਪਣੇ ਪਰਿਵਾਰ ਚੱਲੀ ਹੈ, ਸੁਪਨਿਆਂ ਦੇ ਘਰ ਤੋਂ ਆਪਣੇ ਘਰ ਦਾ ਸਫ਼ਰ ਕਰਨ ਲੱਗੀ ਆ। ਅਰਦਾਸ ਕਰਿਓ ਸਾਡੀਆਂ ਭੈਣਾਂ, ਸਾਡੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਵਾਂ ਤੇ ਭੈਣਾਂ ਦੇ ਐਸੇ ਹਾਲਾਤਾਂ ਦੇ ਵਿੱਚ ਸਾਨੂੰ ਮਿਲੇ ਨੇ ਮਾਵਾਂ ਤੇ ਭੈਣਾਂ, ਜਿਨ੍ਹਾਂ ਨੂੰ ਅਸੀਂ ਤੁਹਾਡੇ ਨਾਲ ਹਮੇਸ਼ਾ ਬਿਆਨ ਕਰਦੇ ਰਹਿੰਦੇ ਹਾਂ, ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ, ਜਿਨ੍ਹਾਂ ਦੇ ਹਜੇ ਵੀ ਘਰ ਲੱਭਣੇ ਪਤਾ ਨਹੀਂ ਪਰਮਾਤਮਾ ਦੇ ਰੰਗ ਆ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ ਜੀ, ਉਹ ਭਗਵਾਨ, ਜਿਹਦਾ ਅੰਜਲ ਜਿੱਥੇ ਹੈ ਜਿਵੇਂ ਹੈ ਉਵੇਂ ਹੀ ਹੋਣਾ ਵਾ। ਸ਼ਿਵਸ਼ਾਲਾ ਭੈਣ ਦਾ ਸਾਨੂੰ ਇਦਾਂ ਸੀ ਵੀ ਇਹ ਭੈਣ ਨੂੰ ਪਤਾ ਨਹੀਂ ਘਰਦਿਆਂ ਨੇ ਲੈ ਕੇ ਜਾਣਾ ਕਦੇ ਜਾਂ ਨਹੀਂ ਜਾਣਾ, ਜਾਂ ਇਹ ਕਦੇ ਆਪ ਜਾਣ ਜੋਗੀ ਹੋਊ ਕਿ ਨਹੀਂ ਹੋਊ, ਪਰ ਅੱਜ ਸ਼ਿਵਸ਼ਾਲਾ ਭੈਣ ਆਪਣੇ ਪੈਰਾਂ ਸਿਰ ਹੋ ਗਈ ਹੈ, ਬਿਲਕੁਲ ਠੀਕ ਆ, ਕੋਈ ਦਵਾਈ ਦੀ ਨਹੀਂ, ਕੋਈ ਸਮੱਸਿਆ ਨਹੀਂ ਇਹਨੂੰ ਭੈਣ ਨੂੰ। ਆਪਣਾ ਘਰ ਜਾਣ ਦਾ ਡਿਸੀਜਨ ਵੀ ਭੈਣ ਦਾ ਸੀ ਵੀ ਮੈਂ ਘਰੇ ਜਾਣਾ, ਹੁਣ ਮੈਂ ਅੱਗੇ ਆਪਣੀ ਲਾਈਫ 'ਚ ਵਧਣਾ। ਬੱਚੀ ਨੂੰ ਬਹੁਤ ਪਿਆਰ ਕਰਦੀ, ਬੱਚੀ ਨਾਲ ਗੱਲ ਕਰਨ ਵਾਸਤੇ ਬਾਰ-ਬਾਰ ਇਹਦੇ ਮਨ 'ਚ ਆਉਂਦਾ ਸੀ ਵੀ ਮੈਂ ਆਪਣੀ ਧੀ ਨੂੰ ਮਿਲਾਂ ਜਾ ਕੇ, 6 ਸਾਲਾਂ ਦੀ ਹੋ ਜਾਣੀ ਹੈ ਹੁਣ। ਤਾਂ ਫਿਰ ਅਸੀਂ ਵੀ ਇੱਕ ਉਪਰਾਲਾ ਕੀਤਾ ਛੋਟਾ ਜਿਹਾ, ਉਹ ਅੱਗੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਅਸੀਂ ਆ ਨਹੀਂ ਸਕਦੇ। ਚਲੋ ਉਹਨਾਂ ਦੀਆਂ ਗੁੱਸੇ ਨਾਰਾਜ਼ਗੀਆਂ ਹੋਣਗੀਆਂ ਇਹਦੇ ਨਾਲ, ਭੈਣ ਨਾਲ ਜਾ ਕੇ ਕਹਿੰਦੀ ਮੈਂ ਆਪੇ ਸੌਰਟ ਆਊਟ ਕਰ ਲੂੰ। ਪੜ੍ਹੀ ਲਿਖੀ ਆ, ਕਿੰਨਾ ਪੜ੍ਹੀ ਸ਼ਿਵਸ਼ਾਲਾ?
15 पढ़ी हूँ, BSc chemistry हूँ,
15 BS chemistry ਕੀਤੀ ਹੋਈ ਆ, ਤੇ ਜਾ ਕੇ ਇਹ ਆਪਣੀ ਕੋਈ ਜੌਬ ਕਰ ਸਕਦੀ ਆ ਤੇ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਕੋਈ ਉਪਰਾਲਾ ਕਰ ਸਕਦੀ ਆ।
ITI किया हुआ था।
ਅਰਦਾਸ ਕਰਿਓ ਤੁਸੀਂ ਵੀ ਤੇ ਸਾਡੀ ਭੈਣ ਸ਼ਿਵਸ਼ਾਲਾ ਵਾਸਤੇ। ਅੱਜ ਭੈਣ ਦੀ ਜਿਹੜੀ ਟ੍ਰੇਨ ਦੀ ਟਿਕਟ ਆ, ਭੈਣੇ ਤੇਰੀ ਟ੍ਰੇਨ ਦੀ ਟਿਕਟ ਹੈ ਨਾ, ਜੋ ਜੇ ਟ੍ਰੇਨ ਨੰਬਰ ਹੈ 11058 ਹੈ ਨਾ, ਔਰ 11:45 पे चलनी है ट्रेन, सीट नंबर 70, बोगी नंबर M7 ਹੈ, ਠੀਕ ਹੈ।
हाँ, 05। ठीक है ठीक है। 70 है सब। ठीक। हाँ,
ਤੋ ਹੁਣ ਸਾਡੇ ਭੈਣ ਹੁਣੀ ਜਾਣਗੇ, ਵਲੰਟੀਅਰ ਸਤਵੀਰ ਭੈਣ ਹੁਣੀ, ਉੱਥੋਂ ਇਹਨੂੰ ਟ੍ਰੇਨ ਚੜ੍ਹਾ ਕੇ ਸੀਟ ਦੇ ਵਿੱਚ ਬਿਠਾ ਕੇ ਉੱਥੇ ਸਲੀਪਰ ਬੋਗੀ ਦੇ ਵਿੱਚ ਆ, ਤੇ ਜਿੱਥੋਂ ਇਹ ਆਪਣੇ ਘਰ ਜਾਊ। ਸਾਡੇ ਦਿਨੇਸ਼ ਜੀ ਨੇ ਟੀਟੀ ਸਾਹਿਬ, ਉਹ ਸਾਡੇ ਨਾਲ ਜੁੜਿਆ ਹੋਇਆ ਵੀਰਾ ਦਿਨੇਸ਼। ਜਦੋਂ ਵੀ ਅਸੀਂ ਕੋਈ ਟਿਕਟ ਕਰਾਉਣੀ ਹੁੰਦੀ ਆ, ਉਹਨਾਂ ਨੂੰ ਫੋਨ ਕਰ ਦਈਦਾ, ਉਹ ਅੱਗੇ ਆਪਣੇ ਕਿਸੇ ਟੀਟੀ ਦੋਸਤ ਨੂੰ ਕਹਿ ਦਿੰਦੇ ਆ, ਉਹ ਫਿਰ ਥੋੜ੍ਹਾ ਜ਼ਿੰਮੇਵਾਰੀ ਦੇ ਨਾਲ ਜਾਂ ਜਿਹੜੇ ਅੰਦਰ ਪੈਂਟਰੀ ਅੰਦਰ ਹੁੰਦੇ ਨੇ ਵੀਰ ਹੁਣੀ, ਜਿਹੜੇ ਰੋਟੀ ਪਾਣੀ ਦਾ ਕਰਦੇ ਆ ਜਾਂ ਹੋਰ, ਉਹ ਥੋੜ੍ਹੀ ਨਿਗਰਾਨੀ ਰੱਖ ਲੈਂਦੇ। ਬਹੁਤ ਸਾਰੇ ਮੈਂਬਰ ਅੱਗੇ ਵੀ ਇੱਦਾਂ ਅਸੀਂ ਭੇਜੇ ਆ ਤੇ ਅੱਜ ਸ਼ਿਵਸ਼ਾਲਾ ਭੈਣ ਵੀ ਜਾ ਰਹੀ ਆ। ਸਾਡੇ ਅਸ਼ਵਨੀ ਬਾਈ ਜੀ ਉਹਨਾਂ ਨੇ ਟਿਕਟ ਵਗੈਰਾ ਕਰਵਾਤੀ ਸੀ, ਘਰ ਵੀ ਇਹਨਾਂ ਦੇ ਸਾਰਿਆਂ ਨਾਲ ਗੱਲ ਹੋ ਗਈ ਆ। ਤੇ ਅਗਲਾ ਸਫ਼ਰ ਆ ਜਿਹੜਾ ਇਹਦੇ ਜੀਵਨ ਦਾ, ਉਹ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਦੇ ਸਦਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ठीक है शिवशाला भैन, ਜਿਉਂਦੀ ਵਸਦੀ ਰਹੇ।
ठीक।
हमारे से कोई गलती हो गया हुआ तो माफ़ करना, ठीक है?
नहीं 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 नहीं, मेरे से कोई गलती हो गई तो माफ करना।
नहीं नहीं, तू हमारी छोटी बहन है, तो चलो
आपकी गलती नहीं। आपने तो मुझे अच्छा कराया।
भगवान ने किया, हम कौन है करने वाले, ठीक है?
आपको तो भगवान है।
आप अच्छे से रहना, वहाँ पे जाके फ़ोन करना हमें और बताना हम भाई मैं सही सलामत ठीक हूँ, घर पहुँच गई हूँ।
ठीक ठीक। हाँ हाँ। ये 500 रुपये दो बस।
नहीं नहीं बेटा, ये अपने पास रखना है तूने।
मेरे को 500 रुपये लगेगा।
मेरी बात सुन ले ध्यान से, ये वहाँ पे जाके कुछ खाना दाना कुछ लेना है, इधर उधर जाना है, पर कोई गलती काम नहीं करना।
हाँ। नहीं, गलत नहीं करूँगी।
बस मेरा ध्यान, ये भाई का मेरा पैसा नहीं है, भगवान का पैसा है, और इसको कहीं भी गलत यूज़ नहीं करना तूने।
ठीक। नहीं करूँगी।
कुछ खाना दाना, खाना फ्री मिलेगा वहाँ ट्रेन में तेरे को, और टिकट के साथ ही है तुम्हारा, और उतरना नहीं है किसी भी स्टेशन पे।
हाँ, ये तो पता है मुझे। मनमाड़ी में ही उतरूंगी बस।
हाँ, पानी लेना है अंदर से ही बोतल मिलेगा, हाँ, बाहर निकल के कोई चीज़ नहीं लेना तूने।
अंदर से सब आता है, सब मिलता है।
4000 रुपये तेरे को मैंने इसलिए दिया है, तू घर जाएगी, बच्चों के लिए कुछ लेना है देना है घर पे, इसीलिए मैंने दिया है, ठीक है बहन?
हाँ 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 हाँ। अच्छा, ठीक ठीक, thank you.
तू मेरी छोटी बहन है, तो बस हमारा इज्जत का ख्याल रखना अब, और वापस इधर नहीं आना कभी भी।
Thank you. ठीक ठीक। नहीं आऊँगी, दवाई लेने के लिए आऊँगी बस।
हाँ, अपने गांव में रहना। हाँ, दवाई लेने के लिए तू अपने डॉक्टर के पास जाना है, वहाँ पे जाके हमारा जो पर्ची है वो दिखाना है तेरा, वहीं पे डॉक्टर दवाई चालू कर देगा।
अच्छा अच्छा अच्छा।
ये तुम्हारा दवाई का पर्ची है।
ठीक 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 ठीक। हाँ ठीक।
ਇਹਦੀ ਦਵਾਈ ਜਿਹੜੀ ਚੱਲਦੀ ਹੈ ਜੀ ਹੁਣ ਤਾਂ ਬਸ ਬਹੁਤ ਥੋੜ੍ਹੀ ਦਵਾਈ ਚੱਲਦੀ ਹੈ, ਤੇ ये वहीं पे दवाई ले लेना, इतनी दूर दवाई लेने आओगी ना तो फिर ठीक नहीं रहेगा, ठीक है?
हाँ, ये ठीक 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 ठीक।
उधर से ही दवाई लेना है आप तुम्हें।
Ludhiana से घर जा रही हूँ। मैं बहुत ठीक हूँ। मैं माइंड अपसेट थी, वहाँ बहुत दवाई खा के मुझे अच्छी हुई मैं, इसलिए मुझे घर भेज रहे। वहाँ का खान पान सब लोग अच्छे थे। अभी मैं मेरे घर जा रही अच्छी होके। मैं मनमाड़ जा रही मेरे घर।